ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਆਹ ਵੀਡੀਓ 'ਚ ਛੋਟੀ ਜਿਹੀ ਜਾਣਕਾਰੀ ਦੇਣੀ ਹੈ ਬਸ, ਆਪਾਂ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ। ਸਾਰਿਆਂ ਤੋਂ ਪਹਿਲਾਂ ਆਪਣਾ ਚੈਨਲ ਫੋਲੋ ਕਰ ਲਓ, ਬਸ ਦੱਸਣਾ ਹੀ ਆ ਤੁਹਾਨੂੰ ਕੁਛ ਵੀ, ਆਪਾਂ ਆਪਦਾ ਤਜਰਬਾ ਹੀ ਸਾਂਝਾ ਕਰਨਾ ਗਾ। ਚੈਨਲ ਫੋਲੋ ਕਰ ਲਓ ਅਤੇ ਉਹਦੇ ਉੱਤੇ ਤੁਹਾਨੂੰ ਦੱਸਾਂਗੇ ਸਾਰਾ ਕੀ ਸਿਸਟਮ ਆ। ਅਤੇ ਫੇਸਬੁੱਕ 'ਤੇ ਭੁਪਿੰਦਰ ਕਢਾਈਲਾ, YouTube 'ਤੇ Bhupinder mann ਦੇ ਨਾਮ 'ਤੇ ਆ। ਬਾਈ ਆਹ ਆਪਣੀ ਕਣਕ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਸੀ, ਜੇ ਕੋਈ ਨਵਾਂ ਭਰਾ ਦੇਖਣ ਵਾਲਾ ਤਾਂ ਆਪਣਾ ਚੈਨਲ ਖੋਲ੍ਹ ਕੇ ਦੇਖ ਲਓ। ਅਤੇ ਆਹ ਆਪਾਂ ਕਣਕ ਬੀਜੀ ਸੀ ਇਕੱਲਾ TSP ਪਾ ਕੇ, ਅਤੇ ਅੱਜ ਆਪਾਂ ਇਹ 22 ਨਵੰਬਰ ਨੂੰ ਬੀਜੀ ਸੀ ਅਤੇ ਅੱਜ ਆਪਾਂ ਪਾਣੀ ਲਾਉਣ ਲੱਗੇ ਹਾਂ ਅਤੇ ਤੁਹਾਨੂੰ ਕਣਕ ਦੀ ਗਰੋਥ ਦਿਖਾਉਣਾ। ਕੱਲਾ TSP ਪਾ ਕੇ ਬੀਜੀ ਸੀ ਯਾਰ ਇਹ, ਵੀ ਜਿਹੜਾ ਕੱਲਾ ਫਾਸਫੋਰਸ ਹੁੰਦਾ ਜਿਹਦੇ ਵਿੱਚ, ਇਹਦਾ ਕਣਕ ਦੀ ਜੜ ਟੁੱਟ ਗਈ। ਖੈਰ ਬਹੁਤ ਸੋਹਣੀ ਕਣਕ ਚੱਲੀ ਆ ਯਾਰ, ਵੀ ਕੋਈ ਕਮੀ ਨਹੀਂ ਇਹਦੇ ਵਿੱਚ। ਅਤੇ ਇੱਧਰ ਆਪਣੇ ਗੁਆਂਢੀਆਂ ਨੇ DAP ਪਾ ਕੇ ਬੀਜੀ ਆ, ਬਰੋਬਰ ਹੀ ਆ ਲਗਭਗ ਉਹਦੇ। ਅਤੇ ਬਾਕੀ ਆਪਾਂ ਉਹ ਥੱਲੇ ਵਾਲੇ ਵਾਹਣ 'ਚ ਦਿਸੀ ਜਾਂਦੀ ਇੱਥੋਂ, ਉਹ 12 32 ਪਾ ਕੇ ਬੀਜੀ ਆ ਅਤੇ ਇੱਧਰ TSP ਤੇ 12 32 ਰਲਾ ਕੇ ਬੀਜੀ ਆ। ਸੇਮ ਗਰੋਥ ਆ ਯਾਰ, ਇਕੱਲੇ TSP ਦੀ ਵੀ ਉਹੀ ਗਰੋਥ ਆ ਗਈ ਅਤੇ ਜਿਹਦੇ 'ਚ 12 32 ਰਲਾ ਲਿਆ ਉਹ 'ਚ ਵੀ ਉਹੀ ਕੁਛ ਆ, ਇਕੱਲੇ 12 32 ਵਾਲਾ ਵੀ ਉਹੀ ਕੁਛ ਆ। ਅਤੇ ਇੱਕ ਭਰਾ ਦਾ ਮੈਨੂੰ ਕਮੈਂਟ ਆਇਆ ਸੀ ਇੰਸਟਾਗ੍ਰਾਮ 'ਤੇ, ਅਤੇ ਚੱਲ ਸ਼ਾਇਦ ਉਹ YouTube 'ਤੇ ਆਪਣੀਆਂ ਵੀਡੀਓ ਦੇਖਦਾ ਹੋਵੇ, ਬਹੁਤ ਸੋਹਣਾ ਕਮੈਂਟ ਕਰਿਆ ਸੀ ਭਰਾ ਨੇ। ਉਹ ਕਹਿੰਦਾ ਯਾਰ ਵੀ ਹਰੀ ਤਾਂ ਬਾਈ ਬਿਨਾਂ DAP ਤੋਂ ਵੀ ਹੋ ਜਾਂਦੀ ਆ, ਵੀ ਬਾਅਦ 'ਚ ਪੀਲੀ ਪੈ ਜਾਂਦੀ ਆ। ਵੀ ਯਾਰ ਮੈਂ ਵੀ ਗੱਲ ਉਹਦੀ ਸਮਝੀ, ਮੈਂ ਕਿਹਾ ਯਾਰ ਠੀਕ ਆ, ਵੀ ਉਹਨੇ ਗੱਲ ਸਹੀ ਦੱਸੀ ਹੈਗੀ, ਵੀ ਹਰੀ ਤਾਂ ਆਪਾਂ ਘਰੇ ਦਾਣੇ ਦੱਬ ਦਿੰਦੇ ਹਾਂ ਤਾਂ ਵੀ ਹੋ ਜਾਂਦੀ ਆ ਅਤੇ ਵੀ ਬਾਅਦ 'ਚ ਪੀਲੀ ਪੈ ਜਾਂਦੀ ਹੈਗੀ। ਅਤੇ ਜੇ ਉਹ ਤਾਂ ਯਾਰ ਮੈਂ ਦੇਖਦਾ ਹੁੰਦਾ ਵੀ ਜਿੱਥੇ ਆਪਣਾ DAP ਦਾ ਕਿਤੇ ਵੀ ਪੋਰ ਅੰਦਰ ਲੰਘ ਜੇ ਅਤੇ ਕਣਕ ਪੀਲੀ ਹਰੀ ਹੁੰਦੀ ਆ ਉਹਦੇ ਵਿੱਚ, ਅਤੇ ਇਹਦੇ ਵਿੱਚ ਇਹੋ ਜਿਹੀ ਕੋਈ ਕੰਡੀਸ਼ਨ ਨਹੀਂ, ਕਣਕ ਜਮਾਂ ਕਾਲੀ ਖੜ੍ਹੀ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਹਰਾ ਗੂੜਾ ਰੰਗ ਹੈ ਇਹਦਾ। ਅਤੇ ਪੂਰਾ ਵਧੀਆ ਅੱਜ ਪਾਣੀ ਲਾਈ ਜਾਂਦੇ ਹਾਂ, ਕਿਆਰਾ ਰਹਿੰਦੇ ਬੰਦ ਕਰੀ ਜਾਂਦੇ ਹੈਗੇ। ਪਤਲਾ ਦੇ ਆ ਕਿਆਰੇ 'ਚ ਲਾਇਆ ਸੀ, ਥੋੜ੍ਹਾ ਜਿਹਾ ਰਹਿ ਗਿਆ, ਪੀ ਗਿਆ ਇਹ। ਅਤੇ ਸਲਫਰ ਬਾਈ ਅੱਜ ਆਪਾਂ ਪਾਇਆ ਗਾ, ਪਹਿਲਾਂ ਵੀ ਆਪਾਂ ਸਲਫਰ 'ਤੇ ਵੀਡੀਓ ਕਰੀ ਸੀ, ਅੱਜ ਪਾਇਆ, ਆਪਾਂ ਵੀ ਲੇਟ ਹੋ ਗਏ, ਪਹਿਲੇ ਪਾਣੀ 'ਤੇ ਪਾਇਆ ਸਲਫਰ। ਅਤੇ ਬਸ ਇਹ 2 ਕੁ ਹਫ਼ਤੇ ਲੈਂਦਾ ਆਪਦਾ ਕੰਮ ਕਰਨ ਨੂੰ, ਇੱਕਦਮ ਨਹੀਂ ਇਹ ਕੰਮ ਕਰਦਾ ਹੁੰਦਾ। ਚਲੋ ਅਗਲੇ ਪਾਣੀ 'ਤੇ ਆਪਾਂ ਨੂੰ ਮਦਦ ਦੇ ਦੂਗਾ, ਹੁਣ ਪਾਣੀ ਵੀ ਆਪਾਂ ਪਤਲਾ ਲਾ ਲਾਂਗੇ ਪਹਿਲਾਂ। ਅਤੇ ਬਈ ਇੰਨੀ ਕੁ ਜਾਣਕਾਰੀ ਦੇਣੀ ਸੀ ਵੀ ਇਕੱਲੇ TSP ਨਾਲ ਵੀ ਯਾਰ ਉਦੋਂ ਵਹਿਮ ਸੀ ਮਨਾਂ 'ਚ ਵੀ ਕਿਵੇਂ ਹਰੀ ਹੋਊ, ਕੀ ਹੋਊਗਾ। ਅਤੇ ਬਈ ਆਪਣੇ YouTube 'ਤੇ Facebook channel ਨਾਲ ਜੁੜ ਜਾਓ ਅਤੇ ਇਹਦਾ ਤੁਹਾਨੂੰ ਝਾੜ ਤੱਕ ਸਾਰਾ ਕੁਛ ਦੱਸਾਂਗੇ ਵੀ ਕੀ ਗਰੋਥ ਹੁੰਦੀ ਆ, ਦੂਜੇ ਨੂੰ ਕਿੰਨਾ ਕੁ ਫਰਕ ਆ, DAP ਵਾਲੀ ਦਾ ਕਿੰਨਾ ਕੁ ਫਰਕ ਹੈਗਾ, ਸਾਰਾ A to Z ਤੁਹਾਨੂੰ ਸਾਰਾ ਕੁਛ ਦੱਸਾਂਗੇ ਯਾਰ। ਖੇਤੀਬਾੜੀ ਦੀਆਂ ਵੀਡੀਓ ਪਾਵਾਂਗੇ ਨੌਲੇਜ ਵਾਲੀਆਂ, ਆਪਣਾ YouTube 'ਤੇ Facebook channel follow ਕਰ ਲਓ। ਅਤੇ ਆਹ ਯਾਰ ਹੁਣ ਕਣਕ 'ਚ ਕੋਈ ਕਮੀ ਨਹੀਂ, ਵੈਸੇ ਪਾਣੀ ਪਤਲਾ ਲੱਗੀ ਜਾਂਦਾ ਗਾ, ਚੱਲ ਇਹ ਤਾਂ ਸੋਹਣੀ ਗੱਲ ਆ, ਜਿੰਨਾ ਪਾਣੀ ਪਤਲਾ ਲੱਗੂਗਾ ਉਨੀ ਕਣਕ ਦੀ ਗਰੋਥ ਵੱਧ ਹੋਊਗੀ। ਹੁਣ ਕਿਤੇ ਕਿਤੇ ਤਾਂ ਆਪਣੇ ਚੜ੍ਹਿਆ ਵੀ ਘੱਟ ਹੈਗਾ, ਮੈਂ ਕਿਹਾ ਚੱਲ ਆਹ ਕਿਆਰੇ 'ਚ ਚੜ੍ਹਾ ਦਾਂਗੇ ਥੋੜ੍ਹਾ ਜਿਹਾ। ਅਤੇ ਸਾਰੇ ਜਮਾਂ ਪਤਲਾ ਪਤਲਾ ਪਾਣੀ ਆਉਂਦਾ ਅਤੇ ਪਾਣੀ ਨਾਲ ਦੀ ਨਾਲ ਖਤਮ ਹੋਈ ਜਾਂਦਾ ਵਾਹਣ 'ਚ ਹੀ।
ਸੁਪਰ ਸੀਡਰ ਨਾਲ ਬੀਜੀ ਸੀ, ਇਹ 'ਚ ਤਾਂ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ। ਮੈਂ ਕਿਹਾ ਚੱਲ ਇਹਦਾ ਆਪਦਾ ਹੀ ਸਰਜ ਡੰਗ, ਇੰਨਾ ਕੁ ਪਤਲਾ ਪਾਣੀ ਫੇਰਿਆ ਗਾ, ਨਹੀਂ ਤਾਂ ਦੂਜੇ ਕਿਆਰੇ 'ਚ ਕੱਢ ਦਿੰਦੇ ਹੁੰਦੇ, ਆਹ ਕਿਆਰੇ 'ਚ ਕੱਢਣਾ ਪਊਗਾ। ਇਹ 'ਚ ਥੋੜ੍ਹਾ ਜਿਹਾ ਵੱਧ ਪੈ ਗਿਆ ਵੀ ਮੈਨੂੰ ਐਂ ਹੋ ਗਿਆ ਕਿਤੇ ਰਹਿ ਨਾ ਜਾਵੇ ਦੁਬਾਰੇ ਥਾਂ ਪਹਿਲਾਂ ਵਾਲੇ ਵਾਂਗੂ। ਅਤੇ ਬਹੁਤ ਸੋਹਣੀ ਗਰੋਥ ਆ ਯਾਰ ਕਣਕ ਦੀ, ਦੇਖੋ ਕਿੰਨੀ ਸੋਹਣੀ ਖੜ੍ਹੀ ਆ। ਸੁਪਰ ਸੀਡਰ ਨਾਲ ਬੀਜੀ ਸੀ, ਸੁੰਡ ਆਪਣੇ ਹੀ ਪੈ ਗਿਆ ਸੀ, ਠੰਡ ਨਾਲ ਮਰ ਗਿਆ। ਮੋਨੋ ਛਿੜਕਤੀ ਸੀ, ਮੋਨੋ ਤੇ 505 ਪਾ ਕੇ ਅੱਧਾ ਕੁ ਲੀਟਰ ਕਿੱਲੇ ਦੀ ਪਾਈ ਸੀ 505। ਅਤੇ ਉਹਨੇ ਤਾਂ ਕੀ ਕਰਨਾ ਯਾਰ, ਕੁਛ ਨਹੀਂ, ਉਹਦਾ ਮਨ ਖੜਾਉਣਾ ਗਾ, ਇਹ ਤਾਂ ਠੰਡ ਨਾਲ ਹੀ ਮਰਿਆ ਹੋਣਾ। ਅਤੇ ਹੋਰ ਬਾਈ ਆਪਣੀਆਂ ਵੀਡੀਓਆਂ ਦੇਖਣ ਲਈ ਚੈਨਲ ਫੋਲੋ ਕਰ ਲਓ ਜੀ। ਧੰਨਵਾਦ ਜੀ।